ਸਭ ਤੋਂ ਪਹਿਲਾਂ ਭੱਜਣਾ ਹੁੰਦਾ। ਸੋ ਇਹ ਗੱਲਾਂ ਅਗਲਿਆਂ ਦੇ ਤਾਂ ਤਜਰਬੇ ਆ, ਆਪਾਂ ਉਹ ਤਜਰਬਿਆਂ ਤੋਂ ਮਾੜਾ ਮੋਟਾ ਸਿੱਖ ਲੈਂਦੇ ਆ। ਆਪਣੇ ਕੋਲੇ ਤਾਂ ਕਿਹੜੇ ਤਜਰਬੇ ਆ? ਤੇ ਜਾਂ ਇਹ ਵੀ ਕਹਿ ਲਓ ਵੀ ਜਜ਼ਬਾ ਵੀ ਸਾਰੇ ਜਿਹੜੇ ਸਾਡੇ ਇੱਥੇ ਸੰਘਰਸ਼ੀ ਬੰਦੇ ਬੈਠੇ ਆ, ਇਹਨਾਂ ਤੋਂ ਮਾੜਾ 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 ਸਿੱਖਦੇ ਆ ਵੀ ਚਲੋ ਤੁਰੀਏ ਜੀ, ਚਲੋ ਤੁਰੀਏ ਇਕੱਠੇ ਹੋ ਕੇ। ਪਰ ਜਿਵੇਂ ਦਾਨਗੜ੍ਹ ਬਾਈ ਜੀ ਨੇ ਇੱਕ ਗੱਲ ਕਹੀ ਸੀ ਵੀ ਕੋਈ ਪਲੇਟਫਾਰਮ ਕ੍ਰੀਏਟ ਕਰੀਏ। ਪਲੇਟਫਾਰਮ ਆਪਾਂ ਬਿਲਕੁਲ ਸਾਨੂੰ, ਮੈਂ ਤੁਹਾਨੂੰ ਕਿਹਾ ਵੀ ਤੁਹਾਨੂੰ ਚਾਰ ਤਰ੍ਹਾਂ ਦੀ ਜਥੇਬੰਦਕ ਢਾਂਚਾ, ਪੰਥਕ ਮਸਲਿਆਂ ਤੇ ਬੋਲਣ। ਮੈਂ ਤਾਂ ਸਾਬਤ ਸੂਰਤ ਵੀ ਨਹੀਂ ਹੈ, ਪੰਥਕ ਮਸਲਿਆਂ ਤੇ ਬੋਲ ਵੀ ਨਹੀਂ ਸਕਦਾ, ਐਕਸੈਪਟੇਬਿਲਿਟੀ ਵੀ ਨਹੀਂ ਹੈ ਨਾ। ਤਾਂ ਇਸ ਕਰਕੇ ਸਾਡੇ ਸਾਬਤ ਸੂਰਤ ਬੰਦੇ ਪੰਥਕ ਮਸਲਿਆਂ ਤੇ, ਪੰਥ ਦੀ ਰਾਜਨੀਤੀ ਤੇ ਬੋਲਣ, ਸਮਾਜਿਕ ਤੇ ਸਮਾਜ ਦੇ ਤੇ ਰਾਜਸੀ ਮਸਲਿਆਂ ਤੇ ਬੋਲਣ ਪੰਜਾਬ ਦੇ। ਫਿਰ ਸਾਡੇ ਕੋਲੇ ਜਿਹੜੀ ਅਸੀਂ ਇੱਕ ਗੱਲ ਕਰਦੇ ਸੀ ਵੀ ਉਹ ਧਿਰ ਵੀ ਹੋਵੇ ਜਿਹੜੀ ਅੱਖਾਂ 'ਚ ਅੱਖਾਂ ਪਾ ਕੇ ਸਰਕਾਰ ਨਾਲ ਗੱਲਾਂ ਕਰ ਸਕੇ, ਜਮਾਂ ਹੀ ਡਾਂਗ ਸੋਟੇ ਵਾਂਗੂ ਗੱਲਾਂ ਕਰ ਸਕੇ ਵੀ ਅਸੀਂ ਦੱਸੋ ਜੀ। ਤੇ ਇੱਕ mainstream politics, mainstream politics ਕੀ ਆ? ਵੋਟ ਪੋਲਿਟਿਕਸ। ਉਹ ਸੌਰੀ, ਮੈਂ ਥੋੜਾ ਜਿਹਾ ਹੋ ਸਕਦਾ ਜਾਂਦੇ ਜਾਂਦੇ ਆਪਾਂ ਗੱਲਾਂ ਕਰਦੇ ਰਹੀਏ, ਪਰ ਜੇ ਕੁਝ ਨਹੀਂ ਕਿਸੇ ਦੇ ਕੋਈ ਗੱਲ ਸਮਝ ਆਈ ਜਾਂ ਮੇਰੇ ਤੋਂ ਕੁਝ ਪੁੱਛਣਾ ਚਾਹੁੰਦਾ, ਵਿੱਚੋਂ ਰੋਕ ਕੇ ਵੀ ਪੁੱਛ ਲਓ, ਚਾਹੇ ਬਾਅਦ ਚ ਪੁੱਛ ਲਿਓ। ਹੁਣ mainstream politics, vote politics ਕੀ ਹੁੰਦੀ ਆ? ਵੋਟ ਪੋਲਿਟਿਕਸ ਸਾਨੂੰ ਐਂ ਲੱਗਦਾ ਵੀ ਚੋਣਾਂ ਜਿੱਤ ਲਓ ਤੇ ਸਾਡਾ ਹੱਲ ਹੋ ਜੂ। ਉਹ ਇੱਕ ਅੰਸ਼ਕ ਜਿਹੀ ਪ੍ਰਾਪਤੀ ਜ਼ਰੂਰ ਹੋ ਜੂਗੀ, ਜਿਹੜੇ ਸਾਡੇ ਬੰਦੇ ਬਾਕੀ ਲੜ ਰਹੀਆਂ ਧਿਰਾਂ ਉਹਨਾਂ ਦੀ ਸਪੋਰਟ ਜੀ ਇੱਕ ਜ਼ਰੂਰ ਹੋ ਜੂਗੀ। ਪਰ ਜਿਵੇਂ ਸੈਂਟਰਲਾਈਜੇਸ਼ਨ ਆਫ ਪਾਵਰ ਹੋ ਗਈ ਆ ਨਾ, ਚੋਣਾਂ ਲੜ ਕੇ ਸਾਡਾ ਕੁਝ ਹੱਲ ਇਕੱਲਾ ਨਹੀਂ ਹੋ ਸਕਦਾ। ਪਰ ਲੜਨੀਆਂ ਸਾਨੂੰ ਫੇਰ ਵੀ ਚਾਹੀਦੀਆਂ, ਸਾਨੂੰ ਲੜਨੀਆਂ ਚਾਹੀਦੀਆਂ ਕਿ ਧਿਰ ਆਪਦੀ ਖੜੀ ਕਰਨੀ ਚਾਹੀਦੀ ਆ ਜਿਹੜੀ ਤੁਹਾਡੇ ਹੱਕ ਹਕੂਕ ਦੀ ਗੱਲ ਕਰੇ, ਜਿਹੜੀ ਜਾ ਕੇ ਵਿਧਾਨ ਸਭਾ 'ਚ, ਲੋਕ ਸਭਾ 'ਚ ਤੁਹਾਡੇ ਆਵਾਜ਼ ਬੁਲੰਦ ਕਰੇ। ਅੱਜ ਤੱਕ ਸਾਡੇ ਨਾਲ ਇਹ ਵੀ ਨਹੀਂ ਵਾਪਰਿਆ। ਤੁਹਾਡੇ ਨਾਲ ਵਾਪਰਦਾ ਕੀ ਆ? ਸਾਨੂੰ ਵਰਗਲਾ ਕੇ, ਮੈਨੀਪੂਲੇਟ ਕਰਕੇ। ਪਿਛਲੀ ਵਾਰੀ ਕੈਪਟਨ ਸਾਹਿਬ ਆਏ, ਗੁਟਕਾ ਸਾਹਿਬ ਹੱਥ 'ਚ ਫੜ ਕੇ ਉਹਦੀ ਸਹੁੰ ਖਾ ਕੇ, ਇੱਕ ਪਾਸੇ ਨਸ਼ਿਆਂ ਦੀ ਗੱਲ ਕਰਕੇ, ਇੱਕ ਪਾਸੇ ਵੀ ਮੈਂ ਜਿੰਨਾ ਭ੍ਰਿਸ਼ਟਾਚਾਰ ਜਾਂ ਕਰਪਸ਼ਨ ਚੱਲ ਰਹੀ ਹੈ ਇਹਨੂੰ ਖਤਮ ਕਰੂੰ। ਉਸ ਵੇਲੇ ਅੱਛਾ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰਕੇ ਉਹਨਾਂ ਦੇ ਨਿਰਾਦਰ ਜਿਹੜਾ ਹੋਇਆ ਉਹਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਤੇ ਸਾਡੀ ਜਿਹੜੀ ਇਹ ਸੀ ਪਹਿਲਾਂ ਵੀ ਜਿਹੜੇ ਉਦੋਂ ਪਹਿਲਾਂ ਤੁਰੇ ਆਉਂਦੇ ਆ, ਯਾਰ ਇਹਨਾਂ ਨੂੰ ਸਿੱਟਣਾ ਇੱਕ ਤੇ, ਕਿਉਂਕਿ ਇਹ ਮੁੱਛ ਦੀ ਬੜਾ ਬਟਾ ਜਿਹਾ ਦੇਈ ਫਿਰਦੇ ਆ। ਤੇ ਫਿਰ ਦੂਜਾ ਜਿਹੜਾ ਸਾਨੂੰ ਵਰਗਲਾ ਗਿਆ, ਅਸੀਂ ਉਧਰ ਨੂੰ ਉੱਲਰ ਗਏ। ਸਾਡੇ ਨਾਲ ਇਹੀ ਵਾਪਰਦਾ ਐਤਕੀਂ, ਹੁਣ ਪਤਾ ਨਹੀਂ ਕਿੱਧਰ ਨੂੰ ਉੱਲਰਾਂਗੇ। ਸੋ ਇਹਨਾਂ ਬੰਦਿਆਂ ਨੇ ਸਾਡੇ ਨਾਲ ਇਹੀ ਕੰਮ ਕੀਤੇ, ਸਾਨੂੰ ਆਬਜੈਕਟ ਦੀ ਤਰ੍ਹਾਂ ਯੂਜ਼ ਕੀਤਾ, ਵਸਤੂ ਦੀ ਤਰ੍ਹਾਂ।
ਜਿਹੜਾ ਸਾਨੂੰ ਹੁਣ ਬਾਈ ਜੀ ਨੇ ਇੱਕ ਗੱਲ ਕਹੀ ਸੀ ਵੀ ਉਹ ਬਿਹਾਰੀ ਬਾਬੂ, ਬਿਹਾਰੀ ਬਾਬੂ ਕੌਣ ਆ? ਸਟ੍ਰੈਟਜਿਸਟ, ਪੋਲੀਟੀਕਲ ਸਟ੍ਰੈਟਜਿਸਟ ਕਹਿੰਦਾ ਉਹ ਆਪਦੇ ਆਪ ਨੂੰ, ਹੈ ਵੀ ਬਾਈ ਜੇ ਸਰਕਾਰਾਂ ਬਣਵਾ ਜਾਂਦੇ ਆ ਤਾਂ। ਪ੍ਰਸ਼ਾਂਤ ਕਿਸ਼ੋਰ ਹਨਾ, ਹਾਂ ਪ੍ਰਸ਼ਾਂਤ ਕਿਸ਼ੋਰ, ਉਹਨਾਂ ਨੇ ਆਈਡੀਆ ਦਿੱਤਾ ਵੀ ਆਹ ਆਈਡੀਆ ਜਾ ਕੇ ਥਰੋ ਕਰੋ ਤੇ ਲੋਕਾਂ ਦੀ ਮਾਨਸਿਕਤਾ ਜਾਂ ਲੋਕ ਤਾਂ ਇਹੋ ਜਿਹੇ ਆ ਵੀ ਉਹ ਇਸ ਗੱਲ ਤੇ ਫੜੇ ਜਾਣਗੇ ਤੇ ਕਾਂਗਰਸ ਸਰਕਾਰ ਬਣਾ ਗਈ। ਹੁਣ ਅਗਲੇ ਜੇ ਕੋਈ ਆ ਕੇ ਇਹੋ ਜਿਹੀ ਗੱਲ ਫੇਰ ਕਰ ਜਾਣਗੇ, ਉਹ ਮੁੜ ਕੇ ਸਾਨੂੰ ਲੱਗੂ ਵੀ ਇਹਨਾਂ ਨੇ ਕੁਛ ਨਹੀਂ ਕੀਤਾ, ਉਧਰ ਨੂੰ ਹੋ ਜਾਓ। ਸਾਨੂੰ ਵਸਤੂ ਦੀ ਤਰ੍ਹਾਂ ਟਰੀਟ ਕਰਦੇ ਆ, ਵਰਤਦੇ ਆ, ਜਿਵੇਂ ਇੱਕ ਆਬਜੈਕਟ, ਜਿਵੇਂ ਆ ਪਾਣੀ ਦੀ ਬੋਤਲ ਪਈ ਆ, ਉੱਥੋਂ ਚੱਕ ਕੇ ਮੈਂ ਇੱਥੇ ਰੱਖਤੀ, ਐਂ ਟਰੀਟ ਕਰਦੇ ਆ। ਸਾਡੇ ਕੋਲੇ ਆਪਦੀ ਹੱਕ ਜਾਂ ਆਪਦੇ ਹੱਕ ਹਕੂਕ ਦੀ ਆਵਾਜ਼, ਜਾਂ ਅਸੀਂ ਇਹ ਕਹੀਏ ਵੀ ਰਾਜਸੀ ਚੇਤਨਾ ਸਾਡੇ ਚ ਆ ਜੇ, ਇਹ ਤਾਂ ਇਹਨਾਂ ਬੰਦਿਆਂ ਦਾ ਕਦੇ ਕੰਮ ਹੀ ਨਹੀਂ ਰਿਹਾ। ਸੋ ਬੜਾ ਕੁਛ ਆ ਕਰਨ ਨੂੰ, ਪਲੇਟਫਾਰਮ ਕ੍ਰੀਏਟ ਕਰਾਂਗੇ, ਇਕੱਠੇ ਹੋ ਕੇ ਤੁਰਨ ਦਾ ਜਿੱਦਾਂ ਸਾਰਿਆਂ 'ਚ ਜਜ਼ਬਾ ਆ ਗਿਆ, ਆਪਾਂ ਸ਼ੁਰੂ ਕਰ ਦਿੰਨੇ ਆ, ਛੇਤੀ ਸ਼ੁਰੂ ਕਰ ਦਿੰਨੇ ਆ ਕੁਛ ਨਾ ਕੁਛ, ਫੇਰ ਐਂ ਜੁੜ ਕੇ ਗੱਲਾਂ ਕਰਦੇ ਰਹਾਂਗੇ ਜੀ। ਮੇਰੇ ਵੱਲੋਂ ਬਹੁਤ ਸਾਰਾ ਸਤਿਕਾਰ ਤੇ ਪਿਆਰ ਜੀ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਤਿ ਸ੍ਰੀ ਅਕਾਲ। ਤੇ ਜੇ ਕੋਈ ਗੱਲਬਾਤ ਕਿਸੇ ਨੇ ਕੁਛ ਗੱਲ ਪੁੱਛਣੀ ਆ ਤਾਂ ਉਹ ਆਪਾਂ ਵਿਚਾਰ ਕਰ ਸਕਦੇ ਆ ਜੀ, ਕਿਉਂਕਿ ਜਦੋਂ ਐਂ ਬੈਠੇ ਆ ਇੱਕ ਪਾਸੇ ਬੋਲ ਕੇ ਵਗ ਜਾਈਏ, ਦੂਜੇ ਪਾਸੇ ਕੋਈ ਗੱਲ ਹੀ ਨਾ ਆਵੇ, ਤਾਂ ਇਹ ਵੀ ਗੱਲ ਜੀ ਸਹੀ ਨਹੀਂ ਹੁੰਦੀ ਕੋਈ ਵੀ। ਹਾਂਜੀ ਹਾਂਜੀ ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੀਪ ਜੀ, ਇਸ ਟਾਈਮ ਜੋ ਨਾ ਪੰਜਾਬ ਦੇ ਨੌਜਵਾਨਾਂ ਦੀ ਸਥਿਤੀ ਆ, ਸਾਰੀਆਂ ਪਾਰਟੀਆਂ ਡਵਾਂਡੋਲ, ਜਿਵੇਂ ਆਪ ਜੀ ਕਹਿੰਦੇ ਹੋ ਬਈ ਆਪਾਂ ਪੋਲੀਟੀਕਲ ਸਟਰਕਚਰ ਹੋਰ ਸਾਜਿਆ ਜਾ ਸਕਦਾ, ਬੜਾ ਸਮਾਂ ਮਾਨ ਸਾਹਿਬ ਦੇ ਨਾਲ ਰਿਹਾ।
ਹਾਂਜੀ ਹਾਂਜੀ
ਅੱਜ ਕੁਝ ਨਵੀਆਂ ਧਿਰਾਂ ਖੜੀਆਂ ਹੋਈਆਂ, ਲੋਕ ਅਧਿਕਾਰ ਲੈ ਦੇ ਵਿੱਚ ਅੱਗੇ ਮੁੰਡੇ ਤੁਰੇ ਜਾਂ ਕਿਵੇਂ ਵੀ ਆਪਾਂ ਕਰਕੇ, ਜੇ ਅੱਜ ਸਾਡੇ ਕੋਲ ਥੋੜ੍ਹੀ ਬਹੁਤੀ ਵੀ ਰਾਜਸੀ ਕੋਈ ਤਾਕਤ ਆਉਂਦੀ ਆ ਤੇ ਅਸੀਂ ਜਿਵੇਂ ਪਿਛਲਿਆਂ ਸਮਿਆਂ ਦੇ ਵਿੱਚ ਸਾਨੂੰ ਥੋੜ੍ਹੇ ਸਮੇਂ ਵਾਸਤੇ ਨਵਾਬੀ ਮਿਲੀ ਸੀ ਤੇ ਅਸੀਂ ਆਪਣੇ ਦਲ ਖੜ੍ਹੇ ਕਰ ਲਏ ਸੀ ਤੇ ਅਸੀਂ ਮੁੜ ਕੇ ਜੰਗਾਂ ਜਿੱਤੀਆਂ ਬੜੀਆਂ।
ਹਾਂਜੀ
ਵੀ ਇਸ ਤਰ੍ਹਾਂ ਕੋਈ ਆਪਾਂ ਪਾਵਰ ਲੈ ਕੇ ਆਪਾਂ ਖੜ੍ਹਨ ਜੋਗੇ ਨੌਜਵਾਨਾਂ ਨੂੰ ਕਰੀਏ, ਸਾਡੇ ਜੇਲ੍ਹਾਂ ਵਿੱਚੋਂ ਬਾਹਰ ਹੋਣ, ਆਪਾਂ ਇਹੋ ਜਿਹਾ ਕੋਈ ਜਿਵੇਂ ਭਾਈ ਸਾਹਿਬ ਪਹਿਲਾਂ ਬੋਲਦੇ ਹੀ ਸੀਗੇ ਵੀ ਸਾਰੇ ਪੰਜਾਬ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਆਪ ਜੀ ਨੂੰ ਮਿਲਣ ਵਾਸਤੇ ਜਾਂ ਤੁਰਨ ਵਾਸਤੇ, ਅਸੀਂ ਕਪੂਰਥਲੇ ਤੋਂ ਤੁਹਾਡੇ ਨਾਲ ਕੱਲ੍ਹ ਗੱਲ ਹੋਈ ਸੀਗੀ ਤੇ ਮੈਂ ਕਿਹਾ ਅਸੀਂ ਪਹੁੰਚਾਂਗੇ ਜ਼ਰੂਰ, ਤੇ ਤੁਰਨ ਵਾਸਤੇ ਦੁਨੀਆ ਤਿਆਰ ਬੈਠੀ ਆ, ਸਾਨੂੰ ਦੱਸੋ ਚੱਲਣਾ ਬਹੁਤ ਜਣੇ ਤਿਆਰ ਸੀ, ਪਰ ਨਹੀਂ ਅਸੀਂ ਕਿ ਆਪਾਂ ਕਪੂਰਥਲੇ ਦਾ ਸਮਾਂ ਬਣਾਵਾਂਗੇ।
ਹਾਂਜੀ ਹਾਂਜੀ
ਪਰ ਆਪਾਂ ਇਸ ਤਰ੍ਹਾਂ ਚਾਹੁੰਦੇ ਹਾਂ ਵੀ ਆਪਾਂ ਕੋਈ ਜ਼ਰੂਰ ਪਲੇਟਫਾਰਮ ਕਾਇਮ ਕਰੀਏ, ਆਪਾਂ ਪਹਿਲਾਂ ਆਪਣੇ ਪੈਰ ਤਾਂ ਖੜ੍ਹੇ ਕਰੀਏ ਨਾ।
ਹਾਂਜੀ ਹਾਂਜੀ
ਉਦੋਂ ਵੀ ਸਾਡੇ ਜਿਹੜੇ ਸਿਆਸੀ ਵੱਡੇ ਆਗੂ ਬੈਠੇ ਸੀ ਦਰਬਾਰਾ ਸਿੰਘ ਵਰਗੇ, ਉਹਨਾਂ ਨਵਾਬੀ ਤੋਂ ਨਾਂਹ ਕੀਤੀ ਸੀ, ਪਰ ਅਖੀਰ ਸਰਦਾਰ ਕਪੂਰ ਸਿੰਘ ਦੇ ਸਿਰ ਤੇ ਸੱਜ ਜਾਂਦੀ ਉਹ ਲੰਬੀ ਵਿਚਾਰ ਤੋਂ ਬਾਅਦ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਪਰ ਉਸ ਸਮੇਂ ਸਾਡੀ ਏਡੀ ਕੌਮ ਪਾਵਰਫੁੱਲ ਹੋਈ ਤੇ ਅਸੀਂ ਉਹ ਰਾਜ ਦੇ ਲਾਗੇ ਪਹੁੰਚੇ। ਵੀ ਇਸੇ ਤਰ੍ਹਾਂ ਕੋਈ ਸਾਰੇ ਨੌਜਵਾਨ ਜੋ ਚਾਹੁੰਦੇ ਆ, ਮੈਂ ਉਹ ਤਰਜਮਾਨੀ ਕਰਕੇ ਤੁਹਾਨੂੰ ਦੱਸੀ ਆ, ਆਪ ਜੀ ਇੱਥੇ ਕੋਈ ਵਿਚਾਰ ਕਰੋ।
ਨਹੀਂ ਜੀ, ਗੱਲ ਤੁਹਾਡੀ ਠੀਕ ਆ, ਪਰ ਸਾਨੂੰ ਇੱਕ ਗੱਲ ਜ਼ਰੂਰ ਸਮਝ ਲੈਣੀ ਚਾਹੀਦੀ ਆ, ਸਬਜ਼ ਬਾਗ ਫੇਰ ਨਹੀਂ ਆਪਾਂ ਦਿਖਾ ਸਕਦੇ। ਅੱਜ ਜੇ ਤੁਸੀਂ ਮੰਨ ਲਓ ਪੰਜਾਬ ਦੀ ਇੱਕ ਖੇਤਰੀ ਪਾਰਟੀ ਉਹ ਪਾਵਰ ਲੈ ਵੀ ਜਾਂਦੀ ਆ, ਜਦੋਂ ਤੱਕ ਤੁਸੀਂ ਉਸ ਡੀਸੈਂਟਰਲਾਈਜੇਸ਼ਨ ਆਫ ਪਾਵਰ ਲਈ ਨਹੀਂ ਲੜਦੇ, ਕਿਉਂਕਿ ਦੇਖ ਲਓ ਜਿਹੜੇ ਸਾਡੇ CM ਵੀ ਆ ਉਹਨਾਂ ਦੀ ਪਾਵਰ ਨਗਰ ਨਿਗਮ ਦੇ ਪ੍ਰਧਾਨ ਜਿੰਨੀ ਆ, ਕੋਈ ਪਾਲਿਸੀ ਮੇਕਿੰਗ ਦੀ ਪਾਵਰ ਨਹੀਂ। ਇੱਕ ਕਾਨੂੰਨ ਬਣਾਏ ਜਾਂਦੇ ਆ, ਸੰਵਿਧਾਨ ਕਹਿੰਦਾ ਇਹ ਜਿਹੜਾ ਖੇਤੀ ਤੇ ਕਾਨੂੰਨ ਬਣਾਏ ਜਾਂਦੇ ਆ, ਸੰਵਿਧਾਨ ਇਹ ਕਹਿ ਰਿਹਾ ਵੀ ਇਹ ਸੂਬੇ ਦਾ ਅਧਿਕਾਰ ਆ। ਸੈਂਟਰ ਸਰਕਾਰ ਕਾਨੂੰਨ ਬਣਾ ਦਿੰਦੀ ਆ, ਸਾਡੇ 117 ਦੇ 117 MLA ਮਤਾ ਪਾ ਦਿੰਦੇ ਆ, ਉਹ ਮਤਾ ਇੱਕ ਕਾਗਜ਼ ਦਾ ਟੁਕੜਾ ਬਣ ਕੇ ਅੱਜ ਵੀ ਵਿਧਾਨ ਸਭਾ 'ਚ ਕਿਤੇ ਪਿਆ। ਦਿੱਲੀ ਸਰਕਾਰ ਨੇ ਜਾਂ ਸਾਡੇ ਇੱਥੋਂ ਦੇ ਗਵਰਨਰ ਨੇ, ਰਾਜਪਾਲ ਨੇ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ। ਤੁਸੀਂ ਇਹ ਵੇਖੋ ਵੀ ਇਹਦਾ ਮਤਲਬ ਅਸੀਂ ਕਹਿ ਦਿੰਨੇ ਆ ਵੀ ਇਹ ਸੂਬਾ ਸਰਕਾਰ ਆ, ਇੱਥੇ ਸੂਬੇ ਵਾਲੇ ਸਾਡੇ ਬੰਦੇ ਆ ਜਿਹੜੇ ਅਸੀਂ ਆਪਦੇ ਮੰਤਰੀ ਜਾਂ ਚੀਫ ਮਿਨਿਸਟਰ ਬਣਾਏ ਬੈਠੇ ਆ, ਸਾਰੀਆਂ ਤਾਰਾਂ ਜਿਹੜੀਆਂ ਖਿੱਚੀਆਂ ਜਾਂਦੀਆਂ ਉਹ ਦਿੱਲੀ ਤੋਂ ਹੀ ਖਿੱਚੀਆਂ ਜਾਂਦੀਆਂ। ਸੋ ਇਸ ਕਰਕੇ ਉਹ ਮੈਂ ਤਾਂ ਹੀ ਕਿਹਾ ਆਪਾਂ ਲੜਾਂਗੇ, ਇਹ ਆਪਾਂ ਨੂੰ ਕਰਨਾ ਚਾਹੀਦਾ, ਕਿਉਂਕਿ ਇਹਦੇ ਨਾਲ ਕੀ ਹੋਊ, ਇਹਦੇ ਨਾਲ ਸਾਡੇ ਜਿਹੜੇ ਸੰਘਰਸ਼ੀ ਬੰਦੇ ਆ ਉਹਨਾਂ ਦੀ ਕੋਈ ਪੈਰਵਾਈ ਤਾਂ ਕਰ ਸਕਦਾ ਨਾ। ਅੱਜ ਤਾਂ ਜਿਹੜੀਆਂ ਧਿਰਾਂ ਉਹ ਪੈਰਵਾਈ ਵੀ ਨਹੀਂ ਕਰ ਰਹੀਆਂ। ਸੋ ਹੋਰ ਬੜੀ ਤਰ੍ਹਾਂ ਦੀਆਂ ਰਿਆਇਤਾਂ ਮਿਲ ਸਕਦੀਆਂ, ਪਰ ਜੇ ਅਸੀਂ ਕਹੀਏ ਸਾਰਾ ਹੱਲ ਹੀ ਐਵੇਂ ਇਸ ਇੱਕ ਗੱਲ ਤੋਂ ਹੋ ਜਾਊਗਾ, ਸਾਰਾ ਹੱਲ ਇਸ ਗੱਲ ਤੋਂ ਨਹੀਂ ਹੋ ਸਕਦਾ।
ਇਹ ਤਾਂ ਹੈ ਹੀ ਹੈ ਜੀ, ਇਹ ਤਾਂ ਸਾਰੇ ਜਿਹੜੇ ਪੁਰਾਣੇ ਸੰਘਰਸ਼ੀ ਆ ਇਸ ਗੱਲ ਦਾ ਅੱਖੀਂ ਹੰਢਿਆ ਹੜਾਇਆ ਹੋਇਆ ਸਾਡਾ ਵੀ ਇਹ ਦੀਦਾ ਹੀ ਆ ਵੀ ਇੱਦਾਂ ਹੱਲ ਹੋਣ ਵਾਲਾ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਪਰ ਜੇ ਆਪਾਂ ਉਸ ਤਰੀਕੇ ਨਾਲ ਤੁਰਦੇ ਹਾਂ, ਆਪਣੇ ਆਪ ਭਾਈ ਆਪਣੇ ਰਾਜਪੁਰਾ ਸਿੰਘ ਨੂੰ ਫੜ ਕੇ ਬਿਨਾਂ ਗੱਲੋਂ ਅੰਦਰ ਦਿੱਤਾ ਹੋਇਆ, ਹਜੇ ਤੱਕ ਕੋਈ ਕਿਸੇ ਤਰ੍ਹਾਂ ਦੀ ਉਹਦੀ ਬੇਲ ਨਹੀਂ ਹੋ ਰਹੀ, ਜਦ ਕਿ ਹਾਲਾਂਕਿ ਕੋਲ ਵੀ ਕੱਖ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਹੁਣ ਪਰਵਾਨੇ ਬਾਈ ਦੀ ਵੀ ਮੈਂ ਗੱਲ ਕਰਦਾ ਜੀ, ਆਪਾਂ ਸਾਰੇ ਹੀ ਉਹਨਾਂ ਦੀ ਸਪੋਰਟ ਕਰ ਰਹੇ ਹਾਂ, ਬੜਾ ਵਧੀਆ ਕੀਤਾ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ।
ਹਾਂ, ਉਹਨਾਂ ਦੀ ਮੈਂ ਕਰ ਰਿਹਾ ਸੀ।
30 ਤਰੀਕ ਨੂੰ ਉਹਨਾਂ ਦਾ ਪਹਿਲਾਂ ਆਰਡਰ ਆਉਣਾ ਸੀ, ਆਰਡਰ ਰਿਜ਼ਰਵ ਸੀ, 30 ਨੂੰ ਆਰਡਰ ਆਇਆ ਨਹੀਂ, ਹੁਣ 4 ਤਰੀਕ ਪਾਤੀ, ਆਰਡਰ ਰਿਜ਼ਰਵ ਆ ਬੇਲ ਦਾ, ਹਨਾ।
ਠੀਕ ਹੈ ਜੀ, ਠੀਕ ਹੈ ਜੀ।
ਪਰ ਗੱਲ ਇਹ ਦੇਖੋ ਵੀ ਕੋਈ ਕ੍ਰਾਈਮ ਨਹੀਂ, ਕੋਈ ਐਸਟੈਬਲਿਸ਼ ਕ੍ਰਾਈਮ ਨਹੀਂ। ਲਾਅ ਕੀ ਕੀ ਕਹਿੰਦਾ, ਕਿਤੇ ਕੋਈ ਕ੍ਰਾਈਮ ਕਮਿਟ ਹੁੰਦਾ ਤੇ ਉਹਦੀ ਫਿਰ ਜਾ ਕੇ FIR ਹੁੰਦੀ ਆ ਤੇ ਬੰਦੇ ਨੂੰ ਫਿਰ ਅਰੈਸਟ ਕੀਤਾ ਜਾਂਦਾ। ਕੋਈ ਐਸਟੈਬਲਿਸ਼ ਕ੍ਰਾਈਮ ਨਹੀਂ, ਕੰਪਲੇਨੈਂਟ ਨਹੀਂ, ਕੰਪਲੇਨੈਂਟ ਆਪ SHO ਬਣਿਆ ਖੜਾ। ਹੁਣ ਕਿਵੇਂ ਇਹ ਧੱਕੇ ਕਿਵੇਂ ਹੁੰਦੇ ਆ ਤੇ ਸਾਡੇ 'ਚ ਕੀ ਕੁਛ ਪਾਈ ਜਾਂਦੀ ਆ ਗੱਲ ਵੀ ਫਲਾਨਾ ਬੰਦਾ ਚੰਗਾ ਨਹੀਂ, ਫਲਾਨਾ ਮਾੜਾ ਨਹੀਂ। ਅਸੀਂ ਆਪਦੀਆਂ ਬਿਰਤੀਆਂ ਵੀ ਉਵੇਂ ਹੀ ਘੜ ਲੈਂਦੇ ਆ, ਸਾਡੀ ਜਿਹੜੀ ਮਾਨਸਿਕਤਾ ਵੀ ਉਵੇਂ ਹੀ ਹੋ ਜਾਂਦੀ ਆ। ਪਰ ਜਿਹੜਾ ਬੰਦਾ ਅੱਜ ਜੇਲ੍ਹ 'ਚ ਬੈਠਾ, ਜਿਹਦੇ ਪਰਿਵਾਰ ਨੂੰ ਤੰਗ ਕੀਤਾ ਜਾ ਰਿਹਾ, ਉਹਨਾਂ ਦੇ ਘਰੋਂ ਫੋਨ, ਉਹਨਾਂ ਦੇ ਬੱਚਿਆਂ ਦੇ ਲੈਪਟਾਪ, ਆਨਲਾਈਨ ਕਲਾਸਿਸ ਵਾਲੇ, ਹੋਰ ਬੜਾ ਸਮਾਨ ਚੱਕ ਕੇ ਲੈ ਗਏ ਤੇ ਐਂ ਕੰਧਾਂ ਤੱਕ ਫਰੋਲ ਗਏ, ਤੇ ਅਸੀਂ ਜੇ ਉਹਨਾਂ ਬੰਦਿਆਂ ਦਾ ਸਾਥ ਨਹੀਂ ਦੇਵਾਂਗੇ ਪਹਿਲਾਂ ਤਾਂ ਇਹ ਜ਼ਰੂਰ ਆ ਵੀ ਸਾਨੂੰ 4 ਤਰੀਕ ਆ ਪਰਵਾਨੇ ਬਾਈ ਦੀ, ਸਾਨੂੰ ਸਾਰਿਆਂ ਨੂੰ ਸੋਸ਼ਲ ਮੀਡੀਆ 'ਚ ਬਹੁਤ ਪਾਵਰ ਆ ਅੱਜ ਦੀ ਡੇਟ 'ਚ। ਸਾਨੂੰ ਸਾਰਿਆਂ ਨੂੰ, ਮੇਰੇ ਕੋਲੇ ਹੁਣ ਮੇਰੇ ਫੇਸਬੁੱਕ ਤੇ ਪੋਸਟ ਨਹੀਂ ਪੈ ਰਹੀ, ਇੱਕ ਵਾਰੀ ਉਹ ਬੰਦ ਕਰਾਤਾ ਇਹਨਾਂ ਨੇ ਕੰਪਲੇਂਟਸ ਜਾਂ ਰਿਪੋਰਟਸ ਕਰ ਕਰਕੇ, ਤੇ ਉਹ ਮੈਂ ਅਪੀਲ ਕੀਤੀ ਆ ਫੇਸਬੁੱਕ ਨੂੰ, ਹੋ ਸਕਦਾ ਉਹ ਰਿਮੂਵ ਹੋ ਜੇ, ਪਰ ਸਾਨੂੰ ਸਾਰਿਆਂ ਨੂੰ ਪੋਸਟਾਂ ਪਾਉਣੀਆਂ ਚਾਹੀਦੀਆਂ, ਇੱਕ ਉਹਨਾਂ ਲਈ ਆਵਾਜ਼ ਉਠਾਉਣੀ ਚਾਹੀਦੀ ਆ। 4 ਤਰੀਕ ਨੂੰ ਉਹਨਾਂ ਦੀ ਬੇਲ ਆ, 3 ਤਰੀਕ ਨੂੰ ਮੈਨੂੰ ਐਂ ਲੱਗਦਾ ਸਾਨੂੰ ਸਾਰਿਆਂ ਨੂੰ ਪੋਸਟਾਂ ਪਾ ਕੇ ਇਹ ਕਹਿਣਾ ਚਾਹੀਦਾ ਵੀ ਇਹ ਬੇਕਸੂਰ ਆ ਜੀ, ਇਹਨਾਂ ਨੂੰ ਜ਼ਮਾਨਤ ਦਿਓ ਤੇ ਇਹਨਾਂ ਨੂੰ ਆਪਦੇ ਪਰਿਵਾਰ ਕੋਲੇ ਵਾਪਸ ਭੇਜੋ।
ਤੇ ਭਾਈ ਤਲਵਾੜਾ ਸਿੰਘ ਜੀ ਬਾਰੇ ਕੀ ਹੋਇਆ, ਬਲਵਿੰਦਰ ਸਿੰਘ ਹੋਣਾ ਦਾ?
ਹਾਂਜੀ, ਨਹੀਂ ਮੈਂ ਤੁਹਾਨੂੰ ਦੱਸਦਾ ਜੀ, ਹੁਣ ATM ਤਾਂ ਇੱਥੇ ਵੀ ਬਥੇਰੇ ਆਪਣੇ ਬੰਦੇ ਬੈਠੇ ਹੋਣੇ ਆ ਜਿਨ੍ਹਾਂ ਕੋਲੇ 4-4 ATM ਹੋਣੇ ਆ। ਇਹ ਕੋਈ ਗੁਨਾਹ ਕਿਸੇ ਕਿਤਾਬ 'ਚ ਲਿਖਿਆ ਕੋਈ ਗੁਨਾਹ ਹਨਾ?
ਨਹੀਂ ਜੀ, ਇਹ ਗੁਨਾਹ ਆਪਣੇ ਸਿੱਖ ਮੁੰਡਿਆਂ ਨੂੰ।
ਔਰ ਅਗਲੀ ਗੱਲ ਪਤਾ ਇੱਕ ਹੋਰ ਆ, ਅਸੀਂ ਹਮੇਸ਼ਾ ਹੀ ਪੈਸੇ ਨੂੰ ਦੇਖਣ ਲੱਗ ਜਾਂਦੇ ਆ। ਪਹਿਲਾਂ ਸਾਡੇ ਖਾੜਕੂ ਸੰਘਰਸ਼ ਦੇ ਜਰਨੈਲ ਭਾਈ ਦਲਜੀਤ ਸਿੰਘ ਬਿੱਟੂ ਸਾਡੇ ਕੌਮ ਦੇ ਹੀਰੇ ਆ। ਆ ਕੋਈ ਦੁੱਖੀ ਦੇ ਬੰਦੇ ਆ ਕੇ ਅੱਜ ਉਹਨਾਂ ਤੇ ਦੂਸ਼ਣਬਾਜ਼ੀ ਕਰਦੇ ਆ ਵੀ ਵੇਖੋ ਜੀ ਇਹਨਾਂ ਨੇ ਰੋਪੜ ਵਾਲਾ ਫਾਰਮ ਬਣਾ ਲਿਆ, ਇਹਨਾਂ ਨੇ ਕੋਈ ਡਾਕੇ ਦਾ ਪੈਸਾ ਲੈ ਗਏ, ਐਂ ਕਰ ਲਏ। ਵੀ ਯਾਰ ਤੁਹਾਨੂੰ ਸਮਝ ਆ ਗੱਲ ਦੀ? ਤੁਹਾਡਾ ਪਹਿਲਾਂ ਔਕਾਤ ਆ ਇਹ ਗੱਲ ਪੁੱਛਣ ਦੀ? ਲਹਿਰਾਂ 'ਚ ਕੋਈ ਪੈਸਾ ਮਾਇਨੇ ਰੱਖਦਾ? ਉਹਨਾਂ ਲੜਾਈਆਂ 'ਚ ਪੈਸਾ ਮਾਇਨੇ ਰੱਖਦਾ? ਉੱਥੇ ਪਤਾ ਨਹੀਂ ਕਿੰਨੇ ਸੌ ਕਰੋੜ ਕੀ ਕੁਝ ਹੋ ਜਾਂਦਾ, ਕੀ ਕੁਝ ਦਾਅ ਤੇ ਲੱਗਿਆ ਹੁੰਦਾ, ਕਿਹੜੇ ਫਾਰਮ ਤੇ ਕਿਹੜੇ ਪੈਸੇ ਤੇ ਕਿਹੜਾ ਡਾਕਾ। ਪਰ ਸਾਡੀ ਮਾਨਸਿਕਤਾ ਕੀ ਆ, ਅਸੀਂ ਫੇਰ ਚੈਨਲ ਜੇ ਵਾਲੇ ਉਹਦੇ ਕੋਲੇ ਜਾ ਕੇ ਪਹੁੰਚ ਜਾਂਦੇ ਆ, ਹਾਂਜੀ ਦੱਸੋ ਜੀ ਦੱਸੋ ਜੀ, ਤੇ ਮੁੜ ਕੇ ਸੁਣਨ ਵਾਲੇ ਵੀ ਉਹ ਕੱਢ ਕੱਢ ਸੁਣੀ ਜਾਂਦੇ ਰਹਿੰਦੇ ਆ, ਕੋਈ ਬੋਲਦਾ ਨਹੀਂ, ਕੋਈ ਕੌਮ ਚੋਂ ਬੰਦਾ ਨਹੀਂ ਬੋਲਦਾ ਉੱਠ ਕੇ, ਅਸੀਂ ਵੀ ਸੁਣੀ ਜਾਂਦੇ ਰਹਿੰਦੇ ਆ। ਨਹੀਂ ਇਹਨਾਂ ਦੀ ਔਕਾਤ ਆ ਇਹੋ ਜਿਹਾ ਕੁਛ ਉਹਨਾਂ ਜਰਨੈਲਾਂ ਲਈ ਬੋਲਣ ਦੀ ਜਿਨ੍ਹਾਂ ਨੇ ਕੀ ਕੀ ਕੁਛ ਕੀਤਾ ਸਾਨੂੰ ਸਾਰਿਆਂ ਨੂੰ ਪਤਾ। ਅੱਛਾ ਫਿਰ ਜੇ ਕੋਈ ਬੰਦਾ ਬਚ ਗਿਆ, ਅੱਗੇ ਇਹ ਬਚ ਕਿਵੇਂ ਰਿਹਾ, ਇਹ ਮਰਿਆ ਕਿਉਂ ਨਹੀਂ?
ਹਾਂਜੀ।
ਸਰਟੀਫਿਕੇਟ ਇਹ ਆ ਵੀ ਇਹ ਮਰਿਆ ਕਿਉਂ ਨਹੀਂ?